ਤੁਸੀਂ ਕਹਿ ਰਹੇ ਵੀ ਜਿਹੜਾ ਇਹ ਤਿੰਨ ਡੱਬੇ ਖਾ ਗਿਆ, ਮੁੜ ਕੇ ਉਹ ਕਬਜ਼ ਦਾ ਨਾਂ ਭੁੱਲ
ਬਿਲਕੁਲ ਜੀ, ਨਾ ਕਬਜ਼, ਪੂਰਾ ਐਕਟਿਵ ਸਰੀਰ ਹੋ ਪੂਰਾ।
ਅੰਮ੍ਰਿਤ ਰੂਪੀ ਉਹ ਪਾਣੀ ਹੈ ਜਿਹੜਾ ਵੈਦ ਜੀ ਨੇ ਤਿਆਰ ਕੀਤਾ ਹੈ।
ਜਿਹੜੇ ਉਹ ਸਰਬਤ ਬਣਾਉਣੇ ਅਸੀਂ, ਅਰਕ ਬਣਾਉਣੇ ਆ, ਅੱਗੇ ਤੁਹਾਨੂੰ ਪਹਿਲਾਂ ਦਿਖਾਇਆ, ਮਰੀਜ਼ਾਂ ਨੇ ਪੀਤਾ ਵੀ ਆ।
ਜਿਹੜੀ ਇਹਨਾਂ ਨੇ ਇੱਕ ਪਾਣੀ ਪਿਲਾਇਆ ਜੀ ਸਾਨੂੰ।
ਅੱਛਾ ਜੀ।
ਉਹਦੇ ਵਿੱਚ ਜਿਹੜਾ ਸਾਡਾ ਪੇਟ ਸੀ ਹੁਣੇ ਹਲਕਾ ਹੋ ਗਿਆ।
ਕੀ ਹੋਇਆ ਥਾ ਪੇਟ ਨੂੰ, ਕੀ ਹੁੰਦਾ ਸੀ?
ਹਲਕਾ ਹੋ ਗਿਆ ਨਹੀਂ, ਭਰਿਆ ਭਰਿਆ ਸੀ। ਜਦੋਂ ਕੋਈ ਐਂ ਖਾਈ ਪੀਦਾ ਸੀਗਾ ਤੇ ਪੇਟ ਸਾਰਾ ਭਾਰਾ ਹੋ ਜਾਂਦਾ ਸੀ, ਜਿਵੇਂ ਗੈਸ ਬਣਦੀ ਹੈ, ਤੇਜ਼ਾਬ ਬਣਦਾ ਤੇ ਜਿਵੇਂ ਸਿਰ ਨੂੰ ਮੁੜ ਕੇ ਚੱਕਰ ਜਿਹੀ ਆਉਂਦੀ ਹੈ, ਪਤਾ ਨਹੀਂ ਲੱਗਦਾ ਇਸ ਤਰ੍ਹਾਂ ਵੀ ਕੀ ਆ ਕਰਨਾ, ਇਸ ਤਰ੍ਹਾਂ ਪ੍ਰੋਬਲਮ ਸੀਗੀ। ਸੋ ਜਿਹੜਾ ਪਾਣੀ ਸਾਨੂੰ ਪਿਲਾਇਆ ਜੀ, ਉਹੋ ਹੀ ਇਹਨਾਂ ਨੇ ਦਿੱਤਾ ਹੋਇਆ ਜੀ ਨੇ।
ਜਦੋਂ ਵੀ ਵਿਆਹ ਤੋਂ ਇਹੋ ਜਿਹੀਆਂ ਚੀਜ਼ਾਂ ਖਾ ਕੇ ਆਉਣੇ ਆ, ਤੁਸੀਂ ਆਉਂਦੇ ਹੀ ਉਹਨੂੰ 20 ml ਲੈ ਲਓ, ਨਾਲ ਦੀ ਨਾਲ ਐਨ ਪੇਟਾ ਨਾ ਖਾਲੀ ਪੂਰਾ ਹਲਕਾ ਹੋ ਜੂ ਤੇ ਨੀਂਦ ਰੱਜ ਕੇ ਆਊ ਤੁਹਾਨੂੰ।
ਤੁਹਾਨੂੰ ਵੀ ਪਾਣੀ ਪਿਲਾਇਆ?
ਹਾਂਜੀ, ਪਾਣੀ ਪੀਤਾ ਜੀ ਮੈਂ।
ਕੀ ਫੀਲ ਹੋਇਆ?
ਬਸ ਪੇਟ ਹਲਕਾ ਹੋ ਗਿਆ ਇੱਕ ਵਾਰੀ ਤਾਂ, ਡਕਾਰ ਡਕੂਰ ਆ ਕੇ ਵਧੀਆ।
ਜਦੋਂ ਤੁਸੀਂ ਪਹਿਲਾਂ ਕੁਝ ਖਾਂਦੇ ਸੀ, ਪੀਂਦੇ ਸੀ, ਤੁਹਾਡੇ ਵੀ ਸਾੜ ਪੈਂਦਾ?
ਸਾੜ ਪੈ ਜਾਂਦਾ, ਜਿਵੇਂ ਭਾਰਾਪਣ ਮਹਿਸੂਸ ਹੁੰਦਾ ਸੀ।
ਪੇਟ ਭਾਰੀ ਭਾਰੀ।